ਯੂਐਸ ਕਸਟਮਸ ਤੇ ਬਾਰਡਰ ਪ੍ਰੋਟੈਕਸ਼ਨ ਦਾ ਕਹਿਣਾ ਹੈ ਕਿ ਉਹਨਾਂ ਨੇ ਅਕਤੂਬਰ 2023 ਤੇ ਇਸ ਸਾਲ ਦੇ ਜੁਲਾਈ ਦੇ ਵਿਚਕਾਰ ਕੈਨੇਡਾ ਅਮਰੀਕਾ ਸਰਹੱਦ ਤੇ ਸਰਹੱਦੀ ਚੌਕੀਆਂ ਦੇ ਵਿਚਕਾਰ ਪ੍ਰਵਾਸੀਆਂ ਦੇ ਨਾਲ ਰਿਕਾਰਡ ਉੱਚ ਮੁਕਾਬਲੇ ਦਰਜ ਕੀਤੇ। ਖਾਸ ਕਰਕੇ ਭਾਰਤੀਆਂ ਪ੍ਰਵਾਸੀਆਂ ਨੇ ਉੱਤਰੀ ਯੂਐਸ ਬਾਰਡਰ ਕ੍ਰਾਸਿੰਗਾਂ ਦੇ ਵਿੱਚ ਵਾਧਾ ਕੀਤਾ ਹੈ। ਕੈਨੇਡੀਅਨ ਸਰਹੱਦ ਤੋਂ ਅੱਧੇ ਘੰਟੇ ਦੀ ਦੂਰੀ ਤੇ ਕੁਝ ਲੋਕਾਂ ਨੇ ਕਲਿੰਟਨ ਕਾਉਂਟੀ, ਨਿਊਯਾਰਕ ਸਰਕਾਰੀ ਇਮਾਰਤ ਦੇ ਕੋਲ ਇੱਕ ਟੈਕਸੀ ਮਿਨੀਵੈਨ ਦੇਖੀ, ਜੋ ਅੱਧੇ ਘੰਟੇ ਤੋਂ ਉਹਨਾਂ ਦਾ ਇੰਤਜ਼ਾਰ ਕਰਦੀ ਰਹੀ, ਪਰ ਇਹਨਾਂ ਪ੍ਰਵਾਸੀਆਂ ਦੇ ਹੜ੍ਹ ਕਾਰਨ ਸਰਹੱਦ ਤੇ ਚੌਕਸੀ ਵਧਾ ਦਿੱਤੀ ਗਈ। ਮਾਹਰਾਂ ਦਾ ਕਹਿਣਾ ਹੈ ਕਿ ਸੰਗਠਿਤ ਤਸਕਰ ਢਿੱਲੀ ਕੈਨੇਡੀਅਨ ਸਕਰੀਨਿੰਗ ਦਾ ਫਾਇਦਾ ਚੁੱਕ ਰਹੇ ਨੇ। US Customs and Border Protection ਦਾ ਕਹਿਣਾ ਹੈ ਕਿ ਉਹਨਾਂ ਨੇ ਅਕਤੂਬਰ 2023 ਤੇ ਇਸ ਸਾਲ ਦੇ ਜੁਲਾਈ ਦੇ ਵਿਚਕਾਰ ਕੈਨੇਡਾ ਅਮਰੀਕਾ ਸਰਹੱਦ ਤੇ ਸਰਹੱਦੀ ਚੌਕੀਆਂ ਦੇ ਵਿਚਕਾਰ ਪ੍ਰਵਾਸੀਆਂ ਨਾਲ ਰਿਕਾਰਡ ਉੱਚ ਮੁਕਾਬਲੇ ਦਰਜ ਕੀਤੇ ਨੇ। ਇਹ ਇੱਕ ਉਦਾਹਰਣ ਹੈ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਸਰਕਾਰ ਦੇ ਲਈ ਸਮੱਸਿਆ ਹੋ ਸਕਦੀ ਹੈ, ਕਿਉਂਕਿ ਗੈਰ ਕਾਨੂੰਨੀ ਇਮੀਗ੍ਰੇਸ਼ਨ ਦਾ ਸਵਾਲ ਇੱਕ ਨਜ਼ਦੀਕੀ ਲੜਾਈ ਚੋਣਾਂ ਦੇ ਵਿੱਚ ਗਰਮ ਮੁੱਦਾ ਵੀ ਹੋ ਰਿਹਾ ਹੈ। US Customs and Border Protection ਆਪਣੇ ਡੇਟਾਬੇਸ ਦੇ ਵਿੱਚ ਇੱਕ ਐਨਕਾਊਂਟਰ ਨੂੰ ਰਿਕਾਰਡ ਕਰਦਾ ਹੈ ਜਦੋਂ ਇਹ ਕਿਸੇ ਅਜਿਹੇ ਵਿਅਕਤੀ ਨੂੰ ਮਿਲਦੇ ਨੇ ਜੋ ਯੂਐਸ ਲਈ ਅਯੋਗ ਹੈ, ਜਾਂ ਜਦੋਂ ਸਰਹੱਦੀ ਗਸ਼ਤ ਅਫਸਰ ਕਿਸੇ ਅਜਿਹੇ ਵਿਅਕਤੀ ਨੂੰ ਲੱਭਦੇ ਨੇ ਜੋ ਸਰਹੱਦੀ ਚੌਂਕੀਆਂ ਦੇ ਵਿਚਕਾਰ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਦੇ ਵਿੱਚ ਸਰਹੱਦ ਪਾਰ ਕਰ ਗਏ ਨੇ। CBP ਨੇ ਅਕਤੂਬਰ 2023 ਤੇ ਜੁਲਾਈ 2024 ਦੇ ਵਿਚਕਾਰ ਉੱਤਰੀ ਸਰਹੱਦ ਤੇ ਸਰਹੱਦੀ ਚੌਂਕੀਆਂ ਦੇ ਵਿਚਕਾਰ 19,498 ਪ੍ਰਵਾਸੀਆਂ ਦਾ ਸਾਹਮਣਾ ਕਰਨ ਦੀ ਰਿਪੋਰਟ ਕੀਤੀ। ਉਹਨਾਂ ਵਿੱਚੋਂ 15,612 ਸਵੈਂਟਨ ਸੈਕਟਰ ਦੇ ਵਿੱਚ, ਜੋ ਕਿ ਨਿਊਯਾਰਕ ਤੇ ਵਰਮੌਂਟ ਦੇ ਨਾਲ ਕਿਊਬਿਕ ਦੀ ਸਰਹੱਦ ਦੇ ਨਾਲ ਚੱਲਦਾ ਹੈ, ਜਦੋਂ ਕਿ ਸੰਯੁਕਤ ਰਾਜ ਦੇ ਦੱਖਣੀ ਸਰਹੱਦ ਦੀ ਤੁਲਨਾ ਵਿੱਚ ਗਿਣਤੀ ਅਜੇ ਵੀ ਫਿੱਕੀ ਹੈ ਤੇ ਪਿਛਲੇ ਸਾਲ ਦੇ ਇੱਕ ਬਰਾਬਰ ਮਿਆਦ ਦੇ ਦੌਰਾਨ ਸਰਹੱਦੀ ਚੌਂਕੀਆਂ ਦੇ ਵਿਚਕਾਰ ਆਈਆਂ 7630 ਨਾਲੋਂ ਦੁੱਗਣੇ ਤੋਂ ਵੱਧ ਹੈ। ਉਸ ਤੋਂ ਇੱਕ ਸਾਲ ਪਹਿਲਾਂ ਉੱਤਰੀ ਸਰਹੱਦ ਤੇ ਸਰਹੱਦੀ ਚੌਂਕੀਆਂ ਦੇ ਵਿਚਕਾਰ ਸਿਰਫ 2238 ਪ੍ਰਵਾਸੀਆਂ ਦਾ ਸਾਹਮਣਾ ਕਰਨ ਦੀ ਰਿਪੋਰਟ ਕੀਤੀ ਗਈ ਹੈ। ਪ੍ਰਵਾਸ ਵਿੱਚ ਵਾਧੇ ਦੀ ਯੂਐਸ ਮੈਂਬਰਾਂ ਦੀ ਕਵਰੇਜ ਗਰਮੀਆਂ ਦੇ ਵਿੱਚ ਤੇਜ਼ ਹੋ ਗਈ। ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਹੈ ਕਿ ਅਮਰੀਕਾ ਨੂੰ ਕੈਨੇਡਾ ਤੋਂ ਆਉਣ ਵਾਲੇ ਪ੍ਰਵਾਸੀਆਂ ਦੇ ਨਾਲ ਉੱਤਰੀ ਸਰਹੱਦ ਤੇ ਸਮੱਸਿਆ ਹੈ। ਯੂਐਸ ਦੀਆਂ ਖਬਰਾਂ ਦੀਆਂ ਰਿਪੋਰਟਾਂ ਨੇ ਛੋਟੇ ਅਪਸਟੇਟ ਨਿਊਯਾਰਕ ਦੇ ਸਰਹੱਦੀ ਕਸਬਿਆਂ ਤੋਂ ਨਿਊਯਾਰਕ ਸਿਟੀ ਤੱਕ ਪ੍ਰਵਾਸੀਆਂ ਨੂੰ ਲਿਜਾਣ ਵਾਲੀਆਂ ਟੈਕਸੀਆਂ ਤੇ ਕਾਰਾਂ ਦੇ ਵਿੱਚ ਵਾਧਾ ਦਰਜ ਕੀਤਾ ਹੈ। ਯੂਐਸ CBP ਦੇ ਅੰਕੜਿਆਂ ਅਨੁਸਾਰ ਸਰਹੱਦ ਤੇ ਸਭ ਤੋਂ ਵੱਧ ਬਾਰਡਰ ਗਸ਼ਤ ਮੁਕਾਬਲਿਆਂ ਲਈ ਸਰੋਤ ਨੈਸ਼ਨੈਲਿਟੀ ਹੈ। ਅਕਤੂਬਰ ਤੇ ਜੁਲਾਈ ਦੇ ਵਿਚਕਾਰ ਰੋਕੇ ਗਏ 19,498 ਪ੍ਰਵਾਸੀਆਂ ਵਿੱਚੋਂ 9742 ਉਸ ਦੇਸ਼ ਦੇ ਸਨ। ਕੈਨੇਡਾ ਵਿੱਚ ਦੇਸ਼ ਵਿੱਚ ਆਉਣ ਵਾਲੇ ਲੋਕਾਂ ਦੀ ਜ਼ਿੰਮੇਵਾਰੀ ਚਾਰ ਵੱਖ-ਵੱਖ ਸੰਸਥਾਵਾਂ ਵਿੱਚ ਵੰਡੀ ਗਈ ਹੈ।
ਇਮੀਗ੍ਰੇਸ਼ਨ, ਰਿਫਿਊਜੀ ਤੇ ਸਿਟੀਜ਼ਨਸ਼ਿਪ ਕੈਨੇਡਾ, ਜੋ ਅਰਜ਼ੀਆਂ ਦਾ ਮੁਲਾਂਕਣ ਕਰਦੇ ਨੇ, ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੀ, ਜੋ ਕਿ ਦਾਖਲੇ ਦੀਆਂ ਬੰਦਰਗਾਹਾਂ ਨੂੰ ਨਿਯੰਤਰਿਤ ਕਰਦੇ ਨੇ, ਕੈਨੇਡੀਅਨ ਸਿਕਿਉਰਿਟੀ ਇੰਟੈਲੀਜੈਂਸ ਸਰਵਿਸ, ਜੋ ਅਰਜ਼ੀਆਂ ਦੀ ਜਾਂਚ ਕਰਨ ਦੇ ਵਿੱਚ ਸਹਾਇਤਾ ਕਰਦੀ ਹੈ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ ਕਿਹਾ ਹੈ ਕਿ ਉਹ ਸਰਹੱਦ ਪਾਰ ਦੀਆਂ ਅਨਿਯਮਿਤ ਗਤੀਵਿਧੀਆਂ ਦੀ ਪਛਾਣ ਕਰਨ ਤੇ ਉਹਨਾਂ ਨੂੰ ਰੋਕਣ ਦੇ ਲਈ ਅਮਰੀਕਾ ਦੇ ਨਾਲ ਮਿਲ ਕੇ ਕੰਮ ਕਰ ਰਹੇ ਨੇ, ਪਰ ਇਹ ਨਹੀਂ ਕਿਹਾ ਜਾ ਸਕਦਾ ਕਿ ਇਸ ਨੇ ਸਰੋਤ ਵਧਾਏ ਨੇ ਜਾਂ ਫਿਰ ਹੋਰ ਬਦਲਾਅ ਕੀਤੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।